ਨਮਸਕਾਰ ਜੀ ਸਾਰੇ ਭੈਣ ਭਰਾਵਾਂ ਨੂੰ। Amritsar airport ਦੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈ ਤੁਹਾਡੇ ਲਈ ਇਨਵੈਸਟਮੈਂਟ ਲਈ। Golf County ਨਾਮ ਦੀ ਇੱਕ gated society ਬਣ ਰਹੀ ਹੈ ਜੀ ਇੱਧਰ, ਜੋ ਕਿ ਕਾਫੀ ਹੱਦ ਤੱਕ ਕੰਪਲੀਟ ਹੋ ਚੁੱਕੀ ਹੈ। ਇਹ ਰਸਤਾ ਜਾ ਰਿਹਾ ਜੀ Amritsar airport ਜਿਹੜਾ ਹੈਗਾ ਉਹ ਤੋਂ ਪਹਿਲੇ ਹੈ ਜੀ ਇਹ, ਤੇ airport ਦੇ ਨਾਲ ਸਾਂਝੀਆਂ ਕੰਧਾਂ ਇਹਦੀਆਂ। ਇਨਵੈਸਟਮੈਂਟ ਦੀ ਇਹ ਗੋਲਡਨ ਓਪਰਚੁਨਿਟੀ ਹੈ ਤੁਹਾਡੇ ਲਈ। ਉਧਰ ਲੈ ਕੇ ਤੁਹਾਨੂੰ ਜਾ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਲੋਨੀ ਦੇ ਬਾਰੇ ਸਾਰਾ। ਇਹ ਰੋਡ ਬਣਦਾ ਪਿਆ ਪੱਕਾ ਜੀ, ਤੁਸੀਂ ਦੇਖ ਰਹੇ ਹੋ ਨਾਲ ਨਾਲ ਰੋਡ ਤਿਆਰੀ ਚੱਲ ਰਹੀ ਆ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਰਾਈਟ ਸਾਈਡ ਤੇ gated community ਹੈ ਜੀ, ਤੇ ਉਹਦਾ ਗੇਟ ਆ ਜਾਏਗਾ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਉਹ ਵੀ। ਇਸ ਵੇਲੇ ਤੁਹਾਡੇ ਕੋਲ ਇੱਕ ਗੋਲਡਨ ਓਪਰਚੁਨਿਟੀ ਹੈ airport ਦੇ ਬਿਲਕੁਲ ਨਾਲ ਪੈਂਦੀ ਕਲੋਨੀ ਵਿੱਚ ਆਪਣੀ ਰਿਹਾਇਸ਼ ਜਾਂ ਫਿਰ ਕਮਰਸ਼ੀਅਲ ਸਪੇਸ ਬਣਾਉਣ ਲਈ। ਕਮਰਸ਼ੀਅਲ ਇਨ ਦਾ ਸੈਂਸ ਕਿ ਤੁਸੀਂ ਮਤਲਬ ਹੋਮ ਸਟੇ ਵਗੈਰਾ ਕੁਛ ਚਲਾ ਸਕਦੇ ਹੋ ਇੱਥੇ, ਜਿਹਦੇ ਨਾਲ ਜਿੱਦਾਂ ਕਿਉਂਕਿ airport ਦੇ ਬਿਲਕੁਲ ਨਾਲ ਹੀ ਹੈ ਤੇ ਬਹੁਤ ਵਧੀਆ ਸੰਭਾਵਨਾਵਾਂ ਹੈਗੀਆਂ ਤੁਹਾਡੇ ਕੰਮ ਦੀਆਂ। ਆਹ ਰਾਈਟ ਸਾਈਡ ਤੇ ਹੈ ਜੀ, ਆਹ ਦੇਖੋ ਕਿੱਡੀ ਸੋਹਣੀ ਹੈ ਜੀ ਇਹ gated society. ਇਸ ਦਾ ਨਾਮ ਹੈ ਜੀ Golf County. ਇਹ ਹੈ ਜੀ ਇਹਦਾ ਮੇਨ ਗੇਟ, ਦੇਖੋ ਜੀ। ਚਲੋ Golf County ਦੇ ਅੰਦਰ ਆਪਾਂ ਹੁਣ ਇਸ ਜਾ ਰਹੇ ਹਾਂ ਜੀ। ਮੇਨ ਜਿਹੜੀ ਇਹ ਰੋਡ ਹੈ ਜੀ ਚਾਲੀ ਫੁੱਟ ਦੀ ਇੱਧਰ ਤੇ ਚਾਲੀ ਫੁੱਟ ਦੀ ਦੂਜੇ ਪਾਸੇ ਹੈ। ਮਿਨੀਮਮ ਜੀ ਇੱਥੇ ਜਿਹੜਾ ਪਲੋਟ ਹੈ ਜੀ ਉਹ ਪੰਜ ਸੌ ਗਜ ਤੋਂ ਸ਼ੁਰੂ ਹੋ ਜਾਂਦਾ। ਸੌ ਏਕੜ ਤੋਂ ਉੱਪਰ ਦੀ ਇਹ gated community ਹੈ, ਜਿੱਥੇ ਇੱਕ golf course ਵੀ ਹੈ, ਉਹ ਵੀ ਡਿਵੈਲਪ ਹੋ ਰਿਹਾ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਏਰੀਏ। ਸਾਹਮਣੇ airport ਹੈ ਜੀ ਤੇ airport ਦੇ ਨਾਲ ਸਾਂਝੀ ਕੰਧ ਹੈ ਇਹਦੀ। ਇਨਵੈਸਟਮੈਂਟ ਦੇ ਪਰਪਸ ਨਾਲ ਬਹੁਤ ਹੀ ਇੱਕ ਸੂਟੇਬਲ ਸੁਸਾਇਟੀ ਹੈ ਤੁਹਾਡੇ ਲਈ। Airport ਦੇ ਨਾਲ ਹੀ ਬਿਲਕੁਲ ਇਹਦੀ ਕੰਧ ਹੈ। ਤੁਹਾਨੂੰ ਮੈਂ ਦਿਖਾਉਣਾ ਪਹਿਲੇ ਉਹ ਚੀਜ਼, ਤਾਂ ਕਿ ਇੱਥੇ ਜਿਹੜੀਆਂ ਸੰਭਾਵਨਾਵਾਂ ਨੇ ਇਨਵੈਸਟਮੈਂਟ ਦੀਆਂ ਉਹਨਾਂ 'ਤੇ ਤੁਹਾਡੀ ਨਜ਼ਰ ਜਾ ਸਕੇ। ਆਹ ਦੇਖੋ ਜੀ, ਰਾਈਟ ਸਾਈਡ ਤੇ ਅਗਰ ਤੁਸੀਂ ਦੇਖ ਪਾਓ ਤੇ ਸਾਹਮਣੇ ਸਾਹਮਣੇ ਤਾਂ ਦੇਖੋ ਪਹਿਲੇ ਟਾਵਰ ਹੈ ਜਿਹੜਾ ਹੁੰਦਾ airport ਵਾਲਿਆਂ ਦਾ, ਤੇ ਸਾਈਡ ਤੇ ਰਾਈਟ ਤੇ ਦੇਖੋ ਤੁਸੀਂ ਇਹ airport ਹੈ। ਆਹ ਸਾਹਮਣੇ ਦੇਖੋ airport ਹੈ ਜੀ ਅੰਮ੍ਰਿਤਸਰ ਦਾ, ਠੀਕ ਹੈ। ਤੇ ਇਸ ਪਾਸੇ golf course ਬਣਨਾ ਸਾਰਾ ਪਿੱਛੇ ਜਿਹੜੀ ਕੰਧ ਸਾਂਝੀ ਹੈ airport ਦੇ ਨਾਲ। ਥੋੜ੍ਹਾ ਮੈਂ ਹੋਰ ਰਾਈਟ ਤੇ ਘੁਮਾ ਕੇ ਤੁਹਾਨੂੰ ਪਹਿਲੇ ਦਿਖਾ ਦਿੰਦਾ, ਅੱਗੇ ਹੋ ਕੇ ਬਾਹਰੋਂ ਦੀ ਤੁਹਾਨੂੰ ਦਿਖਾ ਦਿੰਦਾ airport. ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ airport ਅੰਮ੍ਰਿਤਸਰ ਦਾ ਤੇ ਇਹ ਬਾਉਂਡਰੀ airport ਦੀ ਹੀ ਹੈ।
ਇਸੇ ਪਾਸੇ ਗ੍ਰੀਨ ਬੈਲਟ ਸਾਰੀ ਛੱਡੀ, ਪਾਰਕਾਂ ਵਗੈਰਾ ਬਣਨੀਆਂ ਇੱਥੇ ਤੇ ਇੱਧਰ ਸਾਈਡ ਤੇ Golf Course ਬਣਨਾ ਹੈ। ਸੌ ਏਕੜ ਤੋਂ ਉੱਪਰ ਦੀ ਇਹ gated society ਹੈ। ਇਸ ਵੇਲੇ ਬਹੁਤ ਹੀ ਵਧੀਆ ਇੱਕ ਮੌਕਾ ਤੁਹਾਡੇ ਕੋਲ, ਕਿਉਂਕਿ ਰੇਟਸ ਇਸ ਵੇਲੇ ਜ਼ਿਆਦਾ ਨਹੀਂ ਹੈਗੇ ਇੱਥੇ। ਅਗਰ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਅੰਮ੍ਰਿਤਸਰ ਵਿੱਚ ਤੇ airport ਦੇ ਬਿਲਕੁਲ ਨਾਲ ਹੀ ਜੁੜੀ ਹੋਈ ਇਹ gated society ਹੈ, ਇੱਥੇ ਤੁਸੀਂ ਇਨਵੈਸਟ ਕਰ ਸਕਦੇ ਹੋ। ਬਹੁਤ ਚੌੜੀਆਂ ਚੌੜੀਆਂ ਸੜਕਾਂ ਨੇ, ਅੰਦਰਲੀਆਂ ਸੜਕਾਂ ਪੰਜਾਹ ਫੁੱਟ ਦੀਆਂ, ਮੇਨ ਸੜਕ ਅੱਸੀ ਫੁੱਟ ਦੀ ਤੇ ਸੱਠ ਫੁੱਟ ਦੀਆਂ ਸੜਕਾਂ ਇੱਦਾਂ ਹੈਗੀਆਂ। ਤੁਹਾਨੂੰ ਸਾਰਾ ਕਲੋਨੀ ਦਾ ਰਾਊਂਡ ਮਰਵਾਵਾਂਗੇ ਆਪਾਂ, ਵੀਡੀਓ ਵਿੱਚ ਤੁਸੀਂ ਬਣੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜਾ ਇਹਦਾ ਪ੍ਰਾਈਸ ਹੈ ਉਹ ਆਪਾਂ ਥੱਲੇ ਪੱਟੀ 'ਚ ਚੜਾ ਦਾਂਗੇ, ਚਲਾ ਦਾਂਗੇ, ਚੈੱਕ ਕਰ ਲੈਣਾ। ਬਹੁਤ ਹੀ ਸੋਹਣੇ ਢੰਗ ਨਾਲ ਬਣਾਏ ਜਾ ਰਹੀ ਹੈ ਇਹ gated society ਤੇ ਇਹੋ ਜਿਹਾ ਜਿਹੜਾ ਏਰੀਆ ਇਹ ਮਿਸ ਕਰਨ ਵਾਲਾ ਨਹੀਂ ਹੁੰਦਾ ਜੀ। ਅਗਰ ਤੁਹਾਡੇ ਕੋਲ ਕੋਈ ਚਾਰ ਪੈਸੇ ਹੈ, ਸਹੀ ਜਗ੍ਹਾ ਤੇ ਲਾਣਾ ਚਾਹੁੰਦੇ ਹੋ, ਤਾਂ ਇਹ ਤੁਹਾਡੇ ਲਈ ਇੱਕ ਬਹੁਤ ਸੋਹਣੀ ਆਪਸ਼ਨ ਹੈ। ਆਉਣ ਵਾਲੇ ਟਾਈਮ ਤੇ ਇਹਦਾ ਬਹੁਤ ਤੁਹਾਨੂੰ ਫਾਇਦਾ ਹੋਏਗਾ। ਇਹ ਕਲੋਨੀ ਜਿਹੜੀ ਹੈ ਜੀ, air airport authority of India ਵੱਲੋਂ ਇਹਨੂੰ ਐਨ ਓ ਸੀ ਪ੍ਰਾਪਤ ਹੈ ਤੇ ਇਸ ਤੋਂ ਬਾਅਦ Rajajsansi Nagar Council ਤੋਂ ਵੀ ਇਹਨੂੰ ਐਨ ਓ ਸੀ ਹੈਗੀ ਹੈ। ਤੇ ਤੁਹਾਨੂੰ ਕੋਈ ਇੱਥੇ ਟੈਨਸ਼ਨ ਵਾਲੀ ਗੱਲ ਨਹੀਂ ਹੈ, ਜਦੋਂ ਮਰਜ਼ੀ ਇੱਥੇ ਰਜਿਸਟਰੀ ਕਰਾ ਸਕਦੇ ਹੋ। ਤਿੰਨ ਸੌ ਪਲੱਸ ਪਲੋਟਸ ਨੇ ਇੱਥੇ, ਦੋ ਸੌ ਦੀ ਰਜਿਸਟਰੀ ਆਲਰੇਡੀ ਹੋ ਚੁੱਕੀ ਹੈ, ਠੀਕ ਹੈ। ਤੇ ਅਗਰ ਤੁਹਾਨੂੰ ਇੱਥੇ ਪਸੰਦ ਆਉਂਦਾ ਏਰੀਆ ਤਾਂ ਸਾਡੇ ਨਾਲ ਕੰਟੈਕਟ ਕਰ ਲਿਓ ਤੇ ਤੁਹਾਨੂੰ ਇੱਥੇ ਜਿਹੜੀ ਪ੍ਰੋਪਰਟੀ ਵੀ ਚਾਹੀਦੀ ਹੋਗੀ ਉਹ ਦਵਾ ਦਾਂਗੇ। ਆ ਸਾਹਮਣੇ ਸਾਰਾ airport ਵਾਲਾ ਏਰੀਆ ਹੈ, ਉਧਰ ਮੇਨ ਗੇਟ, ਬਾਕੀ ਅੰਦਰਲੀਆਂ ਗਲੀਆਂ ਹੁਣ ਤੁਹਾਨੂੰ ਘੁਮਾ ਕੇ ਦਿਖਾ ਦਿੰਦੇ ਆ। ਬਾਕੀ ਸਭ ਤੋਂ ਵੱਡੀ ਗੱਲ ਇੱਕ ਵੀ ਹੈ ਜੀ, ਜਿਹੜੀਆਂ ਤਾਰਾਂ ਨੇ ਇੱਥੇ ਉਹ ਅੰਡਰਗਰਾਉਂਡ ਨੇ। ਆਹ ਤੁਸੀਂ ਦੇਖ ਸਕਦੇ ਹੋ, ਕੋਈ ਤਾਰ ਤੁਹਾਨੂੰ ਬਾਹਰ ਨਹੀਂ ਲੱਭਣੀ, ਨਾ ਤੁਹਾਨੂੰ ਬੱਤੀ ਦੀ ਪ੍ਰੋਬਲਮ ਇੱਥੇ, ਨਾ ਤੁਹਾਨੂੰ ਪਾਣੀ ਦੀ। ਆਹ ਸਟਰੀਟ ਲਾਈਟਸ ਵਗੈਰਾ ਦੇਖ ਲਓ, ਸਾਰੀਆਂ ਲੱਗੀਆਂ ਨੇ ਤੇ ਗ੍ਰੀਨ ਬੈਲਟ ਸੋਹਣੀ ਛੱਡੀ ਹੈ। ਮਤਲਬ one of the best gated societies of Amritsar ਹੈ, ਜੋ ਕਿ airport ਤੇ ਹੈ, airport ਤੇ ਬਿਲਕੁਲ ਨਾਲ ਹੀ। ਇੱਥੇ ਤੁਸੀਂ ਆਪਣਾ ਹੋਮ ਸਟੇ ਖੋਲ੍ਹ ਸਕਦੇ ਹੋ, ਠੀਕ ਹੈ, ਆਪਣਾ ਘਰ ਬਣਾ ਕੇ ਰਹਿ ਸਕਦੇ ਹੋ। ਤੁਹਾਨੂੰ ਮਤਲਬ ਬਹੁਤ ਹੀ ਵਧੀਆ ਇੱਥੇ ਇਨਵੈਸਟਮੈਂਟ ਦਾ ਇੱਕ ਮੌਕਾ ਹੈਗਾ ਅਗਰ ਤੁਸੀਂ Amritsar airport ਦੇ ਕੋਲ ਆਪਣੀ ਪ੍ਰਾਪਰਟੀ ਬਣਾਉਣਾ ਚਾਹੁੰਦੇ ਹੋ। ਆਹ ਦੇਖ ਸਕਦੇ ਹੋ ਤੁਸੀਂ ਪਿੱਛੇ ਵਾਲਾ ਏਰੀਆ ਸਾਰਾ ਕਿੱਡਾ ਖੁੱਲ੍ਹਾ ਏਰੀਆ ਸਾ। ਅਗਲੀ ਜਿਹੜੀ ਦੇਖੋ ਅੱਸੀ ਫੁੱਟ ਜਾਂ ਸੱਠ ਫੁੱਟ, ਸੱਠ ਫੁੱਟ ਦੀ ਹੈ ਸੜਕ, ਮੇਨ ਤੇ ਅੱਸੀ ਫੁੱਟ ਦੀ ਹੈ, ਦੋ ਪਾਸੇ ਡਿਵਾਈਡਡ ਆ। ਤੇ ਆਹ ਹੁਣ ਤੁਹਾਨੂੰ ਸਾਰੀਆਂ ਗਲੀਆਂ ਅੰਦਰ ਦੀ ਦਿਖਾ ਰਿਹਾ ਮੈਂ, ਮੇਨ ਗਲੀਆਂ ਜੀ, ਮੇਨ ਸੜਕ ਹੈ ਕਹਿ ਸਕਦੇ ਹੋ ਤੁਸੀਂ। ਕੰਸਟਰਕਸ਼ਨ ਹੋ ਰਹੀ ਹੈ ਇੱਥੇ ਆਲਰੇਡੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਦੋ ਸੌ ਰਜਿਸਟਰੀਜ਼ ਇੱਥੇ ਹੋ ਚੁੱਕੀਆਂ, ਤਿੰਨ ਸੌ ਪਲੱਸ ਪਲੋਟਸ ਨੇ ਇੱਥੇ, ਪੰਜ ਸੌ ਗਜ ਤੋਂ ਸਟਾਰਟਿੰਗ ਹੈ। ਰੇਟ ਮੈਂਸ਼ਨਡ ਹੈ ਸਾਡਾ ਜੀ ਥੱਲੇ ਡਿਸਕ੍ਰਿਪਸ਼ਨ 'ਚ ਵੀ ਤੇ ਨਾਲ ਨਾਲ ਆਪਾਂ ਇੱਥੇ ਪੱਟੀ ਵੀ ਚਲਾਈ ਹੈ ਥੱਲੇ, ਉਹਦੇ ਵਿੱਚ ਵੀ ਮੈਂਸ਼ਨਡ ਹੈ। ਤੁਹਾਡਾ ਇਰਾਦਾ ਬਣੇ ਇੱਥੇ ਤਾਂ ਸਾਨੂੰ ਕੰਟੈਕਟ ਕਰ ਲਿਓ। ਪੰਜਾਹ ਪੰਜਾਹ ਫੁੱਟ ਦੀਆਂ ਗਲੀਆਂ ਜਿਹੜੀਆਂ ਅੰਦਰਲੀਆਂ ਨੇ, ਤੁਹਾਨੂੰ ਮੈਂ ਵੜ ਕੇ ਦਿਖਾਨਾ ਗਲੀਆਂ 'ਚ, ਚਾਹੇ ਰਾਈਟ ਸਾਈਡ ਵੜ ਜਾਓ ਚਾਹੇ ਲੈਫਟ ਸਾਈਡ ਵੜ ਜਾਓ, ਪੰਜਾਹ ਪੰਜਾਹ ਫੁੱਟ ਦੀ ਗਲੀ ਹੈ ਜੀ।
ਬਹੁਤ ਹੀ ਵਧੀਆ ਇੱਕ ਮੌਕਾ ਹੈ ਤੁਹਾਡੇ ਲਈ। ਇਹ ਜਿਹੜਾ ਰਸਤਾ ਜੀ ਰਿਜ਼ਰਵ ਰੱਖਿਆ ਗਿਆ, ਅਗਰ ਕੱਲ੍ਹ ਨੂੰ ਕਿਸੇ ਨੇ ਕੰਸਟਰਕਸ਼ਨ ਕੋਈ ਕਰਾਣੀ, ਇੱਧਰੋਂ ਦੀ ਉਹ ਗੱਡੀਆਂ ਆਉਣਗੀਆਂ। ਤੇ ਮੇਨ ਤੁਹਾਨੂੰ ਮੈਂ ਫਿਰ ਵਾਪਸ ਉਸੇ ਏਰੀਆ 'ਚ ਲੈ ਕੇ ਜਾਣਾ ਜੋ ਕਿ ਪ੍ਰੋਪਰ ਤਿਆਰ ਹੈ। ਆਹ ਦੇਖੋ, ਪੰਜਾਹ ਪੰਜਾਹ ਫੁੱਟ ਦੀਆਂ ਸੜਕਾਂ ਸਰ, ਅੰਡਰਗਰਾਉਂਡ ਤਾਰਾਂ। ਆਹ ਦੇਖੋ, ਸਟਰੀਟ ਲਾਈਟਸ ਵਗੈਰਾ ਪ੍ਰੋਪਰ ਲੱਗੀਆਂ ਨੇ। ਪੰਜ ਸੌ ਗਜ ਤੋਂ ਸ਼ੁਰੂ ਹੋ ਜਾਂਦੇ ਪਲਾਟਸ ਇੱਥੇ। ਆਹ ਸਾਹਮਣੇ ਲੈਫਟ ਸਾਈਡ ਤੇ ਦੇਖੋ airport ਹੈ, ਇੱਥੋਂ airport ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਲੀਅਰ, ਝੰਡਾ ਵੀ ਲੱਗਾ ਉੱਥੇ ਦੇਖੋ ਤੁਸੀਂ। ਆਹ ਦੇਖੋ airport, ਇਹ ਹੈ ਜੀ airport, ਦੇਖੋ ਤੁਸੀਂ ਅੰਮ੍ਰਿਤਸਰ ਦਾ। ਇਹਦੇ ਨਾਲ ਹੀ ਬਿਲਕੁਲ ਇਹ gated society ਹੈ। ਕਿਸੇ ਵੀ ਗਲੀ 'ਚ ਵੜ ਜਾਓ, ਤੁਹਾਨੂੰ ਪੰਜਾਹ ਫੁੱਟ ਤੋਂ ਘੱਟ ਗਲੀ ਨਹੀਂ ਮਿਲਣੀ, ਜੋ ਕਿ ਬਹੁਤ ਹੀ ਵਧੀਆ ਚੀਜ਼ ਹੈ ਜੀ। ਤੇ ਪਹਿਲੇ ਸਾਹਮਣੇ ਮੇਨ ਗੇਟ ਹੈਗਾ ਜੀ, ਤੇ ਪਹਿਲੇ ਰਾਈਟ ਸਾਈਡ ਦਿਖਾਇਆ ਸੀ, ਹੁਣ ਲੈਫਟ ਸਾਈਡ ਦੀ ਗਲੀ ਦਿਖਾਉਂਦੇ। ਕਿਤੇ ਤੁਹਾਨੂੰ ਕਿਸੇ ਗਲੀ 'ਚ ਵਿਤਕਰਾ ਨਹੀਂ ਹੈਗਾ, ਪੰਜਾਹ ਫੁੱਟ ਦੀ ਤੇ ਕਮ ਸੇ ਕਮ ਗਲੀ ਹੈਗੀ ਹੈ ਮੇਨ ਤੇ ਸੱਠ ਅੱਸੀ ਦੀ ਤੇ ਸੱਠ ਦੀਆਂ। ਕਿਸੇ ਵੀ ਗਲੀ 'ਚ ਵੜ ਜਾਓ। ਕਿਆ ਪਿਆਰੀ ਤਰੀਕੇ ਨਾਲ ਬਣੀ ਹੋਈ ਹੈ gated society ਹੈ ਜੀ। ਹਾਈਲੀ ਰੈਕਮੈਂਡਡ ਹੈ ਅਗਰ ਤੁਸੀਂ Amritsar airport road ਤੇ ਕੋਈ ਆਪਣੇ ਲਈ gated society ਵੇਖ ਰਹੇ ਹੋ ਤਾਂ। ਆਹ ਬਾਉਂਡਰੀ ਆ ਗਈ ਜੀ airport ਤੇ, ਜਿਹੜਾ ਅੰਮ੍ਰਿਤਸਰ airport ਹੈ ਗੁਰੂ ਰਾਮਦਾਸ airport ਉਹਦੀ, ਤੇ ਇਹਦੇ ਬਾਉਂਡਰੀ ਦੇ ਨਾਲ ਹੀ ਤੁਸੀਂ ਦੇਖ ਲਓ, ਇੱਥੇ ਤੁਸੀਂ ਆਪਣਾ ਪਲੋਟ ਪਾ ਸਕਦੇ ਹੋ। ਅੰਦਰ ਹੀ ਇਹਦੇ golf course ਬਣਨਾ ਹੈ, ਠੀਕ ਹੈ। ਤੇ ਸਾਹਮਣੇ ਇਹਦੇ ਹੋਟਲ ਦੇਖੋ ਤੁਸੀਂ, ਪਾਰਕ ਇਨ, ਰੈਡੀਸਨ, ਮਤਲਬ ਫਾਈਵ ਸਟਾਰ ਹੋਟਲ ਵਗੈਰਾ ਇੱਧਰ ਸਾਹਮਣੇ ਹੀ ਹੈ ਬਿਲਕੁਲ ਨਾਲ ਹੀ ਇਹਦੇ। ਇਸ ਤੋਂ ਵਧੀਆ ਪ੍ਰਾਪਰਟੀ ਨਹੀਂ ਮਿਲ ਸਕਦੀ ਅਗਰ ਤੁਸੀਂ ਖੁੱਲੀ ਪ੍ਰਾਪਰਟੀ ਵੇਖਣਾ ਚਾਹੁੰਦੇ ਹੋ ਅੰਮ੍ਰਿਤਸਰ ਦੇ ਵਿੱਚ gated society ਦੇ ਅੰਦਰ। ਇਨਵੈਸਟਮੈਂਟ ਲਈ ਬਹੁਤ ਹੀ ਵਧੀਆ ਇਹ ਇੱਕ ਪ੍ਰਾਪਰਟੀ ਹੈ ਤੁਹਾਡੇ ਲਈ ਕਲੋਨੀ। ਕਿਸੇ ਵੀ ਗਲੀ 'ਚ ਵੜ ਜਾਓ, ਪੰਜਾਹ ਫੁੱਟ ਤੋਂ ਥੱਲੇ ਕੋਈ ਸੜਕ ਨਹੀਂ ਤੁਹਾਨੂੰ ਮਿਲਣੀ। ਆਹ ਸੱਠ ਫੁੱਟ ਦੀ ਜਿੱਥੇ ਜਾ ਰਹੇ ਆਪਾਂ, ਆਹ ਦੇਖੋ, ਆਹ ਪੰਜਾਹ ਫੁੱਟ ਫੇਰ ਆ ਗਈ। ਹੋਰ ਕੀ ਚਾਹੀਦਾ ਜੀ ਇਸ ਤੋਂ ਵਧੀਆ? ਸ਼ਾਂਤਮਈ ਜਗ੍ਹਾ ਨਹੀਂ ਤੁਹਾਨੂੰ ਲੱਭਣੀ। ਸਭ ਕੁਝ ਅੰਡਰਗਰਾਉਂਡ, ਕੋਈ ਤੁਹਾਨੂੰ ਤਾਰ ਨਹੀਂ ਬਾਹਰ ਨਜ਼ਰ ਆ ਰਹੀ ਹੈ। ਸਟਰੀਟ ਲਾਈਟਸ ਦੇਖੋ ਸਾਰੀਆਂ ਲੱਗ ਚੁੱਕੀਆਂ ਨੇ। ਬਸ ਤੁਸੀਂ ਆਓ, ਪਲੋਟ ਖਰੀਦੋ ਤੇ ਆਪਣੀ ਕੰਸਟਰਕਸ਼ਨ ਸ਼ੁਰੂ ਕਰੋ। ਰੇਟਸ ਵੀ ਬਹੁਤ ਜੈਨੂਇਨ ਨੇ, ਤੁਹਾਨੂੰ ਆਲਰੇਡੀ ਆਪਾਂ ਦਿਖਾਤੇ ਨੇ ਉਹਦੇ 'ਚ ਵੀਡੀਓ 'ਚ, ਤੁਸੀਂ ਉਹ ਦੇਖ ਸਕਦੇ ਹੋ।
Golf course ਸਾਰਿਆਂ ਲਈ ਅਵੇਲੇਬਲ ਹੋਏਗਾ ਇਹ ਕਲੋਨੀ ਵਿੱਚ ਜਿਹੜੇ ਲੋਕ ਰਹਿਣਗੇ। ਪਾਰਕਸ ਅਲੱਗ ਤੋਂ ਬਣੀਆਂ ਨੇ ਤੇ ਬਹੁਤ ਹੀ ਵਧੀਆ gated society ਹੈ, both for investment purposes and for residential purposes. ਇਹ ਤੋਂ ਇਲਾਵਾ ਇੱਥੇ ਇੱਕ sports complex ਵੀ ਬਣਨਾ ਹੈ ਤੇ ਹੋਰ ਵੀ ਕਈ ਐਕਟੀਵਿਟੀਜ਼ ਲਈ ਏਰੀਆ ਛੱਡਿਆ ਹੋਇਆ ਇੱਥੇ। ਇਸ ਤੋਂ ਜ਼ਿਆਦਾ ਹੋਰ ਬੰਦਾ ਕੀ ਡਿਮਾਂਡ ਕਰ ਸਕਦਾ ਜੀ? Golf County, Airport Road, Amritsar, airport ਦੇ ਬਿਲਕੁਲ ਨਾਲ ਲੱਗਦੀ ਹੋਈ। ਹੁਣ ਸਾਰੀਆਂ ਗਲੀਆਂ 'ਚ ਤਾਂ ਨਹੀਂ ਮੈਂ ਵੜ ਸਕਦਾ, ਸੇਮ ਹੀ ਹੈ ਸਾਰੀਆਂ ਗਲੀਆਂ, ਤੁਸੀਂ ਦੇਖੀ ਜਾਓ ਬਾਹਰੋਂ ਬਾਹਰ। ਓਵਰਵਿਊ ਤੁਹਾਨੂੰ ਮੈਂ ਦੇ ਦਿੰਦਾ। ਇਹ ਵੀ ਬਿਲਕੁਲ ਸੇਮ ਗਲੀ ਜਿੱਦਾਂ ਪਿੱਛੇ ਛੱਡੀ ਆਪਾਂ। ਸਾਹਮਣੇ ਦੇਖੋ, ਹੋਰ ਲਾਗੇ ਤੁਹਾਨੂੰ ਨਜ਼ਰ ਆ ਰਹੇ ਨੇ ਹੋਟਲ ਪਾਰਕ ਇਨ ਤੇ ਰੈਡੀਸਨ। ਕਿਸੇ ਵੀ ਗਲੀ 'ਚ ਵੜ ਜਾਓ, ਸਾਰੀਆਂ ਹੀ ਗਲੀਆਂ ਜੀ ਬਹੁਤ ਵਧੀਆ ਬਣੀਆਂ ਹੋਈਆਂ ਨੇ। Amritsar airport ਦੇ ਕੋਲ ਹੀ ਪੈਂਦੀ ਕੋਈ ਐਦਾਂ ਦੀ ਤੁਹਾਨੂੰ gated society ਨਹੀਂ ਮਿਲਣੀ ਜਿੱਥੇ ਬਹੁਤ ਖੁੱਲੀਆਂ ਖੁੱਲੀਆਂ ਸੜਕਾਂ ਨੇ, ਅੰਡਰਗਰਾਉਂਡ ਵਾਇਰਸ ਨੇ ਤੇ ਪ੍ਰੋਪਰ airport ਅਥਾਰਟੀ ਤੋਂ ਐਨ ਓ ਸੀ ਹੈ। ਅਗਰ ਤੁਹਾਡਾ ਮਨ ਬਣਦਾ ਇੱਥੇ ਤੇ ਸਾਨੂੰ ਕੰਟੈਕਟ ਕਰ ਲੈਣਾ, ਤੁਹਾਡਾ ਇੱਥੇ ਸੌਦਾ ਕਰਾ ਦਿੱਤਾ ਜਾਏਗਾ। ਦੋ ਸੌ ਪਲੱਸ ਰਜਿਸਟਰੀਜ਼ ਆਲਰੇਡੀ ਹੋ ਚੁੱਕੀਆਂ ਨੇ, ਤਿੰਨ ਸੌ ਪਲੱਸ ਪਲੋਟਸ ਨੇ ਇੱਥੇ ਤੇ ਬਹੁਤ ਜਲਦੀ ਇਹ ਵੀ ਵਿਕ ਜਾਣੇ ਨੇ। ਪੰਜ ਸੌ ਗਜ ਤੋਂ ਸ਼ੁਰੂ ਹੁੰਦੇ ਪਲੋਟਸ ਇੱਥੇ, ਕਿਸੇ ਵੀ ਇਲਾਕੇ 'ਚ ਵੇਖ ਲਓ। ਸੀਵੇਜ ਵਗੈਰਾ ਸਭ ਪਏ ਆ। ਆਹ ਦੇਖੋ ਤੁਸੀਂ ਸੀਵੇਜ ਸਿਸਟਮ, ਮਤਲਬ ਬਹੁਤ ਹੀ ਵਧੀਆ ਤਰੀਕੇ ਨਾਲ ਬਣੀ ਹੋਈ ਹੈ, gated society ਹੈ। ਤੁਹਾਨੂੰ ਜ਼ਿਆਦਾ ਕੁਝ ਕਰਨ ਦੀ ਲੋੜ ਨਹੀਂ ਹੈ, ਤੁਸੀਂ ਬਸ ਮਨ ਬਣਾਓ ਤੇ ਸਾਨੂੰ ਕੰਟੈਕਟ ਕਰੋ, ਤੁਹਾਨੂੰ ਇੱਥੇ ਪ੍ਰਾਪਰਟੀ ਦਵਾ ਦਿੰਦੇ ਆਪਾਂ। ਹੁਣ ਮੈਂ ਥੋੜਾ ਪਿੱਛੇ ਵਾਲਾ ਏਰੀਆ ਵੀ ਤੁਹਾਨੂੰ ਦਿਖਾਣਾ ਜਾ ਕੇ। ਆਹ ਦੇਖੋ ਜੀ, ਬਿਲਕੁਲ ਨਾਲ ਹੀ ਕੰਧ ਲਾ ਦੀ airport ਅਥਾਰਟੀ ਦੀ ਤੇ ਇੱਧਰਲੇ ਪਾਸੇ ਗੋਲਫ ਵਾਲਾ ਏਰੀਆ ਬਣਨਾ ਹੈ। ਤੇ ਆ ਜਹਾਜ਼ ਤੁਸੀਂ ਦੇਖ ਹੀ ਰਹੇ ਹੋ, ਜਾ ਰਿਹਾ ਏਅਰ ਇੰਡੀਆ ਦਾ। ਤੇ ਸਾਰੇ ਏਰੀਆ ਤੁਹਾਨੂੰ ਦਿਖਾਉਂਦੇ ਆ। ਆਹ ਵਾਚ ਟਾਵਰ ਦੇਖੋ ਤੁਸੀਂ ਇੱਥੋਂ ਜੀ, ਬਿਲਕੁਲ ਲਾਗੇ ਹੀ ਹੈ ਜੀ airport. ਦੇਖੋ ਸਾਹਮਣੇ ਕੰਧ ਤੇ ਗੋਲਫ ਏਰੀਆ ਇੱਧਰ ਬਣਨਾ ਸਾਰਾ, golf course.
ਤੁਹਾਨੂੰ ਕਹਿ ਜੇ।
ਆਹ ਦੇਖ ਲਓ ਜੀ ਏਰੀਆ ਤੁਸੀਂ, ਨਾਲ ਹੀ ਬਿਲਕੁਲ airport ਹੈ ਤੇ ਇਹ Golf Course ਲਈ ਏਰੀਆ ਸਾਰਾ ਲੈਫਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਜਿਹੜੀ ਕੰਧ ਲੱਗਦੀ ਹੈ airport ਦੀ, ਇਸ ਪਾਸੇ ਇਹਨਾਂ ਨੇ ਗੋਲਫ ਵਾਲਾ ਏਰੀਆ ਛੱਡਿਆ। ਬਹੁਤ ਹੀ ਸੋਹਣਾ ਤੇ ਬਹੁਤ ਹੀ ਵਧੀਆ ਏਰੀਆ। ਇੱਥੇ ਤੁਸੀਂ ਆਪਣਾ ਪਲਾਟ ਬਣਾਓ, ਬਹੁਤ ਹੀ ਵਧੀਆ ਰਹੇਗਾ ਤੁਹਾਡੇ ਲਈ। East facing, north facing, south facing, ਹਰ ਪਾਸੇ ਦੇ ਪਲਾਟ ਤੁਹਾਨੂੰ ਮਿਲ ਜਾਣੇ ਇੱਧਰ। ਸਾਹਮਣੇ airport ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਆਪਾਂ ਮੋਸਟ ਆਫ the society ਦਿਖਾ ਦਿੱਤੀ ਹੈ ਤੇ ਹੁਣ ਇਹ ਤੁਹਾਡੇ ਉੱਪਰ ਹੈ ਕਿ ਤੁਹਾਨੂੰ ਇਹ ਕਿੱਦਾਂ ਦੀ ਲੱਗਦੀ ਹੈ ਤੇ ਸਾਨੂੰ ਕੰਟੈਕਟ ਕਰ ਲਿਓ ਅਗਰ ਤੁਹਾਡਾ ਮਨ ਬਣਦਾ ਇੱਥੇ, ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਤੁਹਾਡੀ ਮਨਪਸੰਦ ਪ੍ਰਾਪਰਟੀ ਇੱਥੇ ਦਵਾਈ ਜਾਵੇ। ਇਹ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਹੁਣ ਆਪਾਂ ਬਾਹਰ ਨੂੰ ਜਾਵਾਂਗੇ ਤੇ ਤੁਹਾਨੂੰ ਬਾਹਰ ਨਿਕਲਦੇ ਹੋਏ ਫਿਰ ਵੀਡੀਓ ਦਿਖਾ ਦਾਂਗੇ ਏਰੀਆ ਜਿਹੜਾ ਬਾਹਰਲਾ ਹੈ। ਲੋ ਜੀ, ਆ ਗਿਆ ਐਗਜ਼ਿਟ ਗੇਟ। ਬਸ ਬਾਹਰ ਨਿਕਲ ਰਹੇ ਹਾਂ ਆਪਾਂ ਤੋਂ ਕਲੋਨੀ ਤੋਂ। ਅਗਰ ਤੁਹਾਡਾ ਮਨ ਬਣਦਾ ਇੱਥੇ ਤੇ ਸਾਨੂੰ ਕੰਟੈਕਟ ਕਰ ਲੈਣਾ ਤੇ ਤੁਹਾਨੂੰ ਇੱਥੇ ਪ੍ਰਾਪਰਟੀ ਜਿਹੜੀ ਚਾਹੀਦੀ ਹੈ ਉਹ ਮਿਲ ਜਾਏਗੀ। ਪੰਜ ਸੌ ਗਜ ਮਿਨੀਮਮ ਹੈ, ਇਹ ਯਾਦ ਰੱਖਿਓ। ਸਾਹਮਣੇ ਦੇਖੋ ਤੁਸੀਂ ਰੈਡੀਸਨ ਲਗਾਏ ਪਰਲੀ ਸਾਈਡ ਤੇ, ਤੇ ਨਾਲ ਪਾਰਕਿੰਗ, ਨਾਲ ਹੀ ਲੈਫਟ ਸਾਈਡ ਤੇ airport. ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਹਦੇ ਨਾਲ ਦੇ ਹੋਰ ਵੀ ਤੁਹਾਨੂੰ ਵੀਡੀਓ ਆਪਾਂ ਟਾਈਮ ਟੂ ਟਾਈਮ ਪਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਬਸ ਹੁਣ ਚੱਲੇ ਆਪਾਂ ਬਾਹਰ ਜੀ। ਸਿਕਿਉਰਿਟੀ ਗਾਰਡ ਇੱਥੇ ਬੈਠੇ ਨੇ ਤੇ ਐਂਟਰੀ ਲੈਂਦੇ ਨੇ ਜਦੋਂ ਵੀ ਕੋਈ ਆਵੇ ਇੱਥੇ।